ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਹੈ ਜੀ?
ਪਰਮਿੰਦਰ ਕੌਰ।
ਭੈਣੇ, ਕੀ ਪ੍ਰੋਬਲਮ ਸੀ ਤੁਹਾਡੀ?
ਮੈਨੂੰ ਛਿੱਕਾਂ ਦੀ ਪ੍ਰੋਬਲਮ ਸੀ ਜੀ, ਐਲਰਜੀ ਦੀ।
ਇਹ ਕੀ ਪ੍ਰੋਬਲਮ ਕਿਵੇਂ ਕਿਵੇਂ ਹੁੰਦੀ ਸੀ?
ਮੈਨੂੰ ਛਿੱਕਾਂ ਆਉਂਦੀਆਂ ਸੀ ਬਹੁਤ ਜ਼ਿਆਦਾ। ਜਦੋਂ ਮੈਂ ਝਾੜੂ ਵਗੈਰਾ ਲਾਉਂਦੀ ਸੀ, ਘਰ ਦਾ ਘਰੇਲੂ ਕੰਮ ਕਰਦੀ ਸੀ, ਮੈਨੂੰ ਬਹੁਤ ਜ਼ਿਆਦਾ ਛਿੱਕਾਂ ਆਉਂਦੀਆਂ ਸੀ, ਮੇਰਾ ਸਿਰ ਦੁਖਣ ਲੱਗ ਜਾਂਦਾ ਸੀ।
ਬੜਾ ਮਾੜਾ ਹਾਲ ਹੁੰਦਾ ਸੀ ਫਿਰ ਤਾਂ ਹੈ।
ਹਾਂਜੀ, ਬਹੁਤ ਆਉਂਦੀਆਂ ਸੀ, ਇੱਕ ਦਿਨ 'ਚ 50-50 ਛਿੱਕਾਂ ਆਉਂਦੀਆਂ ਸੀ ਜੀ।
ਤੇ ਫਿਰ ਦਵਾਈਆਂ ਕਿੰਨੀਆਂ ਕੁ ਲਈਆਂ?
ਬਹੁਤ ਡਾਕਟਰ ਬਦਲੇ ਮੈਨੇ, ਨਹੀਂ ਫਰਕ ਪਿਆ।
ਕੋਈ ਫਰਕ ਨਹੀਂ ਪਿਆ? ਭੈਣੇ, ਦੱਸੋ ਫਿਰ ਇਹ ਫਰਕ ਤੁਹਾਨੂੰ ਪਿਆ ਕਿੱਥੋਂ?
ਫਿਰ ਮੈਨੂੰ ਡਾਕਟਰ ਸ਼ਾਰਦਾ ਜੀ ਆਯੁਰਵੈਦਿਕ ਤੋਂ ਪਿਆ ਜੀ।
ਉੱਥੇ ਕਿੰਨੇ ਮਹੀਨੇ ਦਵਾਈ ਚੱਲੀ ਤੁਹਾਡੀ?
ਮੈਨੂੰ 9 ਕੁ ਮਹੀਨੇ ਹੋ ਗਏ ਜੀ।
9 ਮਹੀਨੇ ਦੀ ਦਵਾਈ ਨੇ ਤੁਹਾਡੀ ਇਹ ਜਿਹੜੀਆਂ ਛਿੱਕਾਂ ਦੀ ਐਲਰਜੀ ਸੀਗੀ, ਸਾਰੀ ਠੀਕ ਹੋ ਗਈ?
ਹਾਂਜੀ। ਹਾਂਜੀ, ਸਾਰੀ ਠੀਕ ਹੋ ਗਈ।
ਤੇ ਫਰਕ ਕਿੰਨੇ ਕੁ ਦਿਨਾਂ 'ਚ ਪੈ ਗਿਆ ਸੀ?
ਮੈਨੂੰ ਪੈ ਗਿਆ ਸੀ ਜੀ 3-4 ਮਹੀਨੇ ਦੇ ਵਿੱਚ ਹੀ।
3-4 ਮਹੀਨੇ 'ਚ ਵਧੀਆ ਫਰਕ ਪੈ ਗਿਆ ਸੀ।
ਹਾਂਜੀ, ਬਿਲਕੁਲ।
ਹੁਣ ਤਾਂ ਨਹੀਂ ਛਿੱਕਾਂ ਆਉਂਦੀਆਂ?
ਨਹੀਂ, ਹੁਣ ਮੈਂ ਬਿਲਕੁਲ ਠੀਕ ਹਾਂ ਜੀ।
ਤੇ ਘਰ ਦੇ ਕੰਮ ਕਾਰ ਕਰ ਲੈਂਦੇ ਹੋ?
ਹਾਂਜੀ, ਸਾਰਾ ਕੁਝ ਕਰ ਲੈਂਦੀ ਹਾਂ।
ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਤੇ ਹੋਰ ਜਿਹੜੇ ਵੀਡੀਓ ਦੇਖਣਗੇ ਜਿਨ੍ਹਾਂ ਨੂੰ ਐਲਰਜੀ ਹੈ ਛਿੱਕਾਂ ਤੋਂ?
ਉਹ ਵੀ ਉੱਥੇ ਹੀ ਜਾਣ ਜੀ, ਉਹਨਾਂ ਕੋਲ ਹੀ, ਡਾਕਟਰ ਸ਼ਾਰਦਾ ਜੀ ਕੋਲ ਹੀ।
ਤੁਹਾਡੀ ਤਸੱਲੀ?
ਹਾਂਜੀ, ਮੇਰੀ ਫੁੱਲ ਤਸੱਲੀ।
ਤੁਸੀਂ ਖੁਸ਼ ਹੋ ਅੱਜ?
ਹਾਂਜੀ, ਮੈਂ ਬਹੁਤ ਖੁਸ਼।
ਸੋਹਣੀ ਜ਼ਿੰਦਗੀ ਜੀ ਰਹੇ ਹੋ?
ਹਾਂਜੀ, ਬਹੁਤ।
ਚਲੋ, ਬਹੁਤ ਬਹੁਤ ਧੰਨਵਾਦ।